ਲੁਧਿਆਣੇ ਵਿਖੇ ਫੋਕਲ ਪੁਆਇੰਟ ਦੇ ਫੇਜ਼-8 'ਚ ਸਥਿਤ ਪਲਾਸਟਿਕ ਦੀਆਂ ਕੁਰਸੀਆਂ ਬਣਾਉਣ ਵਾਲੀ ਫੈਕਟਰੀ 'ਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਸਨ। ਜਦੋਂ ਅੱਗ ਲੱਗੀ ਤਾਂ ਫੈਕਟਰੀ 'ਚ ਕੰਮ ਕਰਦੇ ਸਾਰੇ ਮਜ਼ਦੂਰ ਬਾਹਰ ਭੱਜ ਗਏ। ਫੈਕਟਰੀ ਮਾਲਕ ਨੇ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ 14 ਗੱਡੀਆਂ ਨੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਇਸ ਦੇ ਨਾਲ ਹੀ ਥਾਣਾ ਫੋਕਲ ਪੁਆਇੰਟ ਦੇ ਐਸਐਚਓ ਮੌਕੇ ਤੇ ਪਹੁੰਚੇ। ਅਨਮੋਲ ਪਲਾਸਟਿਕ ਨਾਮ ਦੀ ਇਸ ਫੈਕਟਰੀ 'ਚ ਕੁਰਸੀਆਂ ਬਣਾਈਆਂ ਜਾਂਦੀਆਂ ਨੇ ਤੇ ਪਲਾਸਟਿਕ ਨੂੰ ਰੀਸਾਈਕਲ ਕੀਤਾ ਜਾਂਦਾ ਹੈ। ਦੱਸ ਦਈਏ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਪਰ ਇਹ ਅਜੇ ਸਪਸ਼ਟ ਨਹੀਂ ਹੈ। ਅੱਗ ਇੰਨੀ ਭਿਆਨਕ ਸੀ ਕਿ ਆਸ-ਪਾਸ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾਉਣਾ ਪਿਆ। ਅੱਗ ਲੱਗਣ ਕਾਰਨ ਅੰਦਰ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਘਟਨਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਆਓ ਤੁਸੀਂ ਵੀ ਦੇਖੋ ਇਹ ਵੀਡੀਓ।
ਐਕਚੁਅਲੀ ਕੀ ਹੋਇਆ ਕਿ ਇਹ ਫੈਕਟਰੀ ਦੇ ਵਿੱਚ ਗੋਦਾਮ ਸੀਗਾ ਤੇ ਆਪਣਾ ਆਲਰੇਡੀ ਦੋ ਤਿੰਨ ਬੰਦੇ ਬਾਹਰ ਬੈਠਦੇ ਆ। ਬਿਜਲੀ ਸਰਕਟ ਕਰਕੇ ਬਹੁਤ ਤਗੜੀ ਅੱਗ ਲੱਗ ਗਈ ਹੈ ਤੇ ਪਹਿਲਾਂ ਹੀ ਬਿਜ਼ਨਸ ਬੜਾ ਆਪਣਾ ਡਾਊਨ ਚੱਲ ਰਿਹਾ ਸੀਗਾ ਤੇ ਅੱਗੇ ਕਾਰੋਬਾਰ ਹੈ ਨਹੀਂਗਾ ਤੇ ਨਾ ਹੀ ਸਾਡੀ ਕੋਈ ਇੰਸ਼ੋਰੈਂਸ ਹੈਗੀ ਹੈ। ਮਤਲਬ ਕਿ ਅੱਗ ਇੰਨੀ ਨੂੰ ਨੁਕਸਾਨ ਹੋ ਗਿਆ ਹੋਇਆ ਕਿ ਅਸੀਂ ਮਤਲਬ ਕਿ ਪਹਿਲਾਂ ਹੀ ਬੜੇ ਗਰੀਬ ਪਰਿਵਾਰ ਚੋਂ ਆ, ਜਿਸ ਕਰਕੇ ਇਹਦਾ ਹਰਜਾਨਾ ਨਹੀਂ ਭਰ ਸਕਦੇ ਕਿ punjab police ਨੇ ਤੇ ਦੂਸਰਾ ਨੰਬਰ ਇਹ ਹੈ ਕਿ ਆਪਣੇ ਫਾਇਰ ਬ੍ਰਿਗੇਡ ਵਾਲਿਆਂ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਨੂੰ ਕਾਬੂ ਪਾਇਆ ਜਾ ਰਿਹਾ ਹੈ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਹੁਣ ਤੱਕ ਕਿੰਨੇ ਕੁ ਪਰਸੈਂਟ ਆ
ਇਸ ਟਾਈਮ ਤਾਂ ਸਰ 13-14 ਗੱਡੀਆਂ ਆ ਚੁੱਕੀਆਂ ਨੇ, ਬਾਕੀ ਹੋਰ 15-16 ਗੱਡੀਆਂ ਆ ਰਹੀਆਂ। Punjab police ਦੇ ਆਪਣੇ ਸਭ ਨਾਲ ਖੜੇ ਨੇ, ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਹੈ ਤੇ ਆਪਣੇ ਇਸ ਨਾਲ ਵੀਰ ਜੀ ਖੜੇ ਨੇ ਜਿਨ੍ਹਾਂ ਨੇ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ 15 ਗੱਡੀਆਂ ਨਾਲ ਅੱਗ ਬੁਝਾਉਣ ਦਾ ਪੂਰਾ ਉਪਰਾਲਾ ਕੀਤਾ। ਹਜੇ ਵੀ ਅੱਗ ਨਹੀਂ ਬੁਝ ਰਹੀ, 15-16 ਗੱਡੀਆਂ ਹੋਰ ਆ ਰਹੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਟੀਮਾਂ ਜਿਹੜੀਆਂ ਹੈਗੀਆਂ ਕਿ ਨੁਕਸਾਨ ਹੋਣ ਤੋਂ ਬਚਾਉਂਦੀਆਂ ਨੇ।
ਸਰ, ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈਗਾ?
ਕਾਰਨ ਵੀਰ ਜੀ ਇੱਧਰ ਦੇਖੋ ਜੀ, ਇੱਕ ਅੱਗ ਤੇ ਦੂਸਰਾ ਪਾਣੀ, ਉਹਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਉਹ ਕਾਫੀ ਕੁਝ ਤਬਾਹ ਕਰ ਦਿੰਦੀ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਜਿਹੜਾ ਨੁਕਸਾਨ ਹੋ ਗਿਆ ਹੈ ਇਹ ਰੱਬ ਦਾ ਭਾਣਾ ਸਮਝ ਕੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਕਿ ਜਿਹੜਾ ਹੋ ਗਿਆ ਸੋ ਹੋ ਗਿਆ, ਲੇਕਿਨ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਕਿੰਨੇ ਕੁ
ਇਹ ਛੋਟੇ ਵੀ ਫੇਜ਼ 7 ਹੈ, ਫੋਕਲ ਪੁਆਇੰਟ ਪਤਾ ਫੇਜ਼ 7, ਇੱਥੇ ਕੁਰਸੀਆਂ ਦਾ ਗੋਡਾਊਨ ਹੈ।
ਅੱਛਾ ਜੀ।
ਕਾਫੀ ਕੁਰਸੀਆਂ ਮਾਲ ਮੂਲ ਇਹਨਾਂ ਦਾ ਪਿਆ ਸੀ, ਉੱਥੇ ਅੱਗ ਲੱਗੀ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ ਤੇ?
ਦੱਸ ਰਹੇ ਨੇ 50-60 ਲੱਖ ਰੁਪਏ ਦਾ ਨੁਕਸਾਨ, ਬਾਕੀ ਮਾਲਕਾਂ ਨੂੰ ਜ਼ਿਆਦਾ ਪਤਾ ਹੋਊਗਾ।
ਪ੍ਰੈਸ਼ਰ ਤੇ ਪ੍ਰੈਸ਼ਰ। ਸਰ, ਕਾਰਨ ਕੀ ਦੱਸਿਆ ਗਿਆ?
ਹਜੇ ਕੁਛ ਨਹੀਂ ਪਤਾ ਲੱਗਾ, ਅੱਗ ਬੁਝਾਉਣ ਤੋਂ ਬਾਅਦ ਫਿਰ ਪੁੱਛਾਂਗੇ ਮਾਲਕ ਨੂੰ ਕੀ ਗੱਲ ਹੋਈ ਹੈ।
ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜਾ
ਬਹੁਤ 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 ਜਲਦੀ ਆ ਗਈ ਆ, ਔਰ 10-12 ਗੱਡੀਆਂ ਲੱਗ ਚੁੱਕੀਆਂ ਨੇ, ਕਾਫੀ ਗੱਡੀਆਂ ਆ ਵੀ ਰਹੀਆਂ।
ਸਰ, ਕੋਈ ਏਦਾਂ ਰੰਜਿਸ਼ ਵਗੈਰਾ ਦੀ ਤਾਂ ਨਹੀਂ ਗੱਲਬਾਤ ਹੋਈ ਕਿ ਅੱਗ ਕਿਸੇ ਨੇ ਲਗਾਈ ਹੋਵੇ ਜਾਂ ਕੋਈ ਸ਼ਰਾਰਤ ਕੀਤੀ ਹੋਵੇ?
ਨਹੀਂ ਨਹੀਂ ਨਹੀਂ, ਇੱਦਾਂ ਨਾ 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 ਨਾ, ਕੋਈ ਰੰਜਿਸ਼ ਨਹੀਂ ਆ, ਕੁਦਰਤੀ ਹੋ ਰਿਹਾ, ਅਚਾਨਕ ਦੇ ਕੁਦਰਤੀ ਹੋ ਰਿਹਾ ਜੀ। ਹਾਂਜੀ, ਲੱਗੇ ਹੋਏ ਆ ਜੀ, ਬੁਝਾ ਰਹੇ ਆ। ਠੀਕ ਆ, thank you.
Subscribe to One India channel and never miss an update.